ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Worldwide B S P Supporters। ਮੈਂ ਰਾਕੇਸ਼ ਕੁਮਾਰ ਹਾਜ਼ਰ ਹਾਂ ਪ੍ਰੋਗਰਾਮ ਬਹੁਜਨ ਮੁੱਦੇ ਲੈ ਕੇ। ਸਟੂਡੀਓ ਵਿੱਚ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਹਨ ਸ਼ੇਖੂਪੁਰ ਤੋਂ ਨੰਬਰਦਾਰ ਚਰਨਜੀਤ ਜੀ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਚਰਨਜੀਤ ਜੀ, ਜਲੰਧਰ ਸੀਟ ਦੀ ਜੇ ਗੱਲ ਕਰੀਏ ਤਾਂ ਇੱਥੋਂ ਸਭ ਤੋਂ ਮਜ਼ਬੂਤ ਜਿਹੜਾ ਇਸ ਵੇਲੇ ਕਿਸ ਕੈਂਡੀਡੇਟ ਨੂੰ ਤੁਸੀਂ ਮੰਨਦੇ ਹੋ?
ਅਸੀਂ ਤਾਂ ਜੀ ਐਡਵੋਕੇਟ ਬਲਵਿੰਦਰ ਕੁਮਾਰ ਨੂੰ ਹੀ ਮੰਨਦੇ ਹਾਂ ਸਭ ਤੋਂ ਮਜ਼ਬੂਤ।
ਜੀ।
ਤੇ ਹੋਰ ਤਾਂ ਸਾਰੇ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਬਲਿਕ ਨੂੰ ਵੀ ਪਤਾ ਆ, ਕੋਈ ਕਿਤੇ ਆ ਗਿਆ ਕੈਂਡੀਡੇਟ, ਕੋਈ ਕਿਤੇ ਆ ਗਿਆ ਕੈਂਡੀਡੇਟ, ਸਾਰੇ ਹੀ ਦਲ ਬਦਲ ਦੂਜੀਆਂ ਪਾਰਟੀਆਂ।
ਜੀ। ਦੂਜੀਆਂ ਪਾਰਟੀਆਂ।
ਉਹ ਤਾਂ ਸਿਰਫ ਇੱਕ ਐਮਪੀ ਦੀ ਸੀਟ ਲੜਨ ਆਏ ਆ, ਨਾ ਕਿ ਲੋਕਾਂ ਦੇ ਮੁੱਦਿਆਂ ਲਈ ਲੜਨ ਆਏ ਆ।
ਜੀ, ਜੀ।
ਉਹ ਤਾਂ ਆਪਣੇ ਕੁਰਸੀ ਲਈ ਆਏ ਆ। ਤੇ ਜਿਹੜੇ ਚਰਨਜੀਤ ਸਿੰਘ ਜੀ ਚੰਨੀ ਜੀ ਆ, ਇਹ ਬਾਹਰਲੇ ਉਮੀਦਵਾਰ ਆ ਜਿਹੜੇ ਕਿ ਇੱਥੋਂ ਇੱਕ ਸੌ ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ ਆ। ਤੇ ਬਲਵਿੰਦਰ ਕੁਮਾਰ ਜੀ ਤਾਂ ਜਲੰਧਰ ਦੇ ਵਿੱਚ ਬੈਠੇ ਆ, ਉਹਨਾਂ ਤੋਂ ਰਾਤ ਨੂੰ ਹਾਕ ਮਾਰੋ, ਦਿਨ ਨੂੰ ਮਾਰੋ, ਜਦ ਮਰਜ਼ੀ ਉਹਨਾਂ ਨਾਲ ਸੰਪਰਕ ਕਰ ਸਕਦੇ ਹਾਂ। ਅਸੀਂ ਕਿਤੇ ਕਿਸੇ ਵੀ ਕੰਮ ਤੇ ਅਸੀਂ ਬੁਲਾ ਸਕਦੇ ਹਾਂ, ਉਹ ਸਾਡਾ ਕੰਮ ਕਰਨਗੇ। ਇਹ ਤਾਂ ਮੈਂ ਵਾਅਦੇ ਨਾਲ ਕਹਿੰਦਾ ਇਸ ਗੱਲ ਨੂੰ ਤਾਂ। ਫਿਰ ਦੂਜੀ ਗੱਲ, ਚਰਨਜੀਤ ਚੰਨੀ ਜੀ ਤਾਂ ਆਪ ਪਿਛਲੇ ਇਲੈਕਸ਼ਨ 'ਚ ਕਹਿ ਹਟੇ ਆ ਕਿ ਜਿਹੜਾ ਬਾਹਰਲਾ ਕੋਈ ਉਹਨੂੰ ਤੁਸੀਂ ਵੋਟ ਨਾ ਪਾਇਓ, ਵੀ ਅੱਜ ਦੇਖ ਲਓ ਇਹ ਵੋਟ ਮੰਗਣ ਆ ਰਹੇ ਆ। ਵੀ ਹੁਣ ਤੁਹਾਨੂੰ ਚਾਹੀਦਾ ਹੈ ਕਿ ਵੋਟ ਇਹ ਹੱਕਦਾਰ ਹੈ ਵੋਟ ਦੇ ਜਾਂ ਨਹੀਂ।
ਜੇ ਗੱਲ ਕਰੀਏ ਦੋ ਹਜ਼ਾਰ ਉੱਨੀ ਦੀ ਤਾਂ ਐਡਵੋਕੇਟ ਬਲਵਿੰਦਰ ਕੁਮਾਰ ਹੁਣੀ ਉਸ ਵੇਲੇ ਵੀ ਚੋਣ ਲੜੀ ਸੀ ਔਰ ਦੋ ਲੱਖ ਤੋਂ ਵੱਧ ਵੋਟਾਂ ਜਿਹੜੀਆਂ ਉਹਨਾਂ ਨੇ ਹਾਸਲ ਕੀਤੀਆਂ ਸੀ, ਲੇਕਿਨ ਇੱਕ ਵਾਰ ਉਹਨਾਂ ਨੇ ਕਾਂਗਰਸ ਦੀਆਂ ਜਿਹੜੀਆਂ ਜੜ੍ਹਾਂ ਹਿਲਾ ਦਿੱਤੀਆਂ ਸਨ। ਇਸ ਵੇਲੇ ਜਿਹੜੀ ਕਾਂਗਰਸ ਦੀ ਸਥਿਤੀ ਕੀ ਹੈ?
ਐਸੀ ਐਤਕੀ ਤਾਂ ਕਾਂਗਰਸ ਦੀ ਸਥਿਤੀ ਬਿਲਕੁਲ ਹੀ ਖਤਮ ਹੋ ਚੁੱਕੀ ਆ। ਕਾਂਗਰਸ ਦੀ ਸਾਰਿਆਂ ਦੀ ਖਤਮ ਹੋ ਚੁੱਕੀ ਆ, ਕਿਉਂਕਿ ਉਦੋਂ ਜਾਂ ਦੋ ਲੱਖ ਤੋਂ ਉੱਤੇ ਗਏ, ਹੁਣ ਪੰਜ ਗੁਣਾ ਮੁਕਾਬਲਾ ਹੋ ਗਿਆ।
ਜੀ। ਜੀ, ਜੀ।
ਪੰਜ ਗੁਣੇ ਦੇ ਮੁ- ਮੁਕਾਬਲੇ ਦੇ ਵਿੱਚ ਦੋ ਲੱਖ ਤੋਂ ਪਲੱਸ ਅਸੀਂ ਕਰ ਜਾਂਦੇ ਹਾਂ ਤੇ ਬਹੁਤ ਆਸਾਨੀ ਨਾਲ ਅਸੀਂ ਇਹ ਸੀਟ ਜਿੱਤ ਸਕਦੇ ਹਾਂ।
ਜੀ। ਜੀ, ਜੀ।
ਇਸ ਕਰਕੇ ਵੀ ਕੋਈ ਮੈਨੂੰ ਤਾਂ ਦੀਂਹਦਾ ਨਹੀਂ ਵੀ ਇਹਨਾਂ ਦਾ ਕਿਸੇ ਨਾਲ ਮੁਕਾਬਲਾ ਆ। ਇਹ ਤਾਂ ਸਿਰਫ ਇੱਕ ਐਲਾਨ ਹੀ ਹੋਣਾ ਬਾਕੀ ਆ, ਜਿੱਤ ਯਕੀਨੀ ਆ।
ਜੀ। ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਕੈਂਡੀਡੇਟ ਆ ਉਹ ਕਾਂਗਰਸ ਕੋਲੋਂ ਲਿਆ ਸੀ ਔਰ ਜਿੱਤਣ ਤੋਂ ਬਾਅਦ ਉਹ ਭਾਜਪਾ ਦੀ ਝੋਲੀ ਦੇ ਵਿੱਚ ਪੈ ਗਏ। ਇਸ ਵਾਰ ਲੋਕ ਜਿਹੜੇ ਕਿ ਕੋ- ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ ਜਾਂ ਨਹੀਂ?
ਪਾਉਣੀਆਂ ਤਾਂ ਨਹੀਂ ਚਾਹੀਦੀਆਂ, ਕਿਉਂਕਿ ਇਹਨਾਂ ਦਾ ਕੀ ਪਤਾ, ਰਾਤ ਨੂੰ ਤਾਂ ਇਹ ਕਾਂਗਰਸ ਚ ਹੁੰਦੇ ਆ ਤਾਂ ਸਵੇਰ ਨੂੰ ਇਹ ਆਮ ਆਦਮੀ ਚੱਲਦੇ ਆ, ਤੀਏ ਦਿਨ ਅਕਾਲੀਆਂ ਚੱਲ ਜਾਂਦਾ। ਇਹਨਾਂ ਦਾ ਤਾਂ ਕੋਈ ਕਿਸੇ ਦਾ ਸਟੈਂਡ ਨਹੀਂ। ਇਹ ਤਾਂ ਭਗਵੰਤ ਨਾ- ਮਾਨ ਜੀ, ਤੁਸੀਂ ਉਹਦੀ ਇੰਟਰਵਿਊ ਸੁਣ ਲਓ, ਜਦ ਕਿ ਟੀਨੂ ਸਾਹਿਬ ਕੋਲ ਬੈਠੇ ਆ ਉਹਨਾਂ ਦੇ, ਜਦੋਂ ਕਿ ਇਹਨੇ ਇਹ ਗੱਲ ਕਹੀ ਆ ਕਿ ਸਾਈਕਲ ਦਾ ਸਟੈਂਡ ਹੁੰਦਾ ਤੇ ਇਹ ਇਹਨਾਂ ਦਾ ਉਮੀਦਵਾਰਾਂ ਦਾ ਕੋਈ ਸਟੈਂਡ ਨਹੀਂ, ਕਿਉਂ ਦੋਜੀ ਦਾ ਹੁੰਦਾ, ਕਿਉਂ ਜਿੱਥੇ ਮਰਜ਼ੀ ਢੋਲੀਆਂ ਦੂਏ ਪਾਸੇ ਨੂੰ ਲਾ ਕੇ। ਇਹ ਬਿਆਨ ਆ ਸਾਡੇ ਮੁੱਖ ਮੰਤਰੀ ਦੇ ਵੀ ਉਹ ਕੋਲ ਟੀਨੂ ਸਾਹਿਬ ਬੈਠੇ ਆ, ਜਦ ਕਿ ਟੀਨੂ ਸਾਹਿਬ ਤੁਹਾਨੂੰ ਪਤਾ ਅਕਾਲੀਆਂ ਚੋਂ ਆਏ ਆ। ਇਹ ਤਾਂ ਹੁਣ ਪਬਲਿਕ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਲੋਕਾਂ ਨੂੰ ਵੋਟ ਪਾਈਏ ਜਾਂ ਨਾ ਪਾਈਏ। ਮੇਰਾ ਤਾਂ ਖਿਆਲ ਹੈ ਵੀ ਨਹੀਂ ਪਾਉਣੀ ਚਾਹੀਦੀ, ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ।
ਆਮ ਆਦਮੀ ਪਾਰਟੀ ਜਿਹੜੇ ਆ ਉਹਨਾਂ ਦੇ ਕੈਂਡੀਡੇਟ ਪਵਨ ਕੁਮਾਰ ਟੀਨੂ, ਜਿਹੜੇ ਕਿ ਪਹਿਲਾਂ ਬਹੁਜਨ ਸਮਾਜ ਪਾਰਟੀ ਵਿੱਚ ਸਨ, ਉਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਦਾ ਪੱਲਾ ਫੜਿਆ, ਵਿੱਚ ਵਿਚਾਲੇ ਇਹ ਸੁਣਿਆ ਕਿ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ।
ਬਣਾਈ ਸੀ।
ਸੋ ਇਸ ਵੇਲੇ ਉਹਨਾਂ ਨੇ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ।
ਕੀ ਅਜਿਹੇ ਦਲ ਬਦਲੂ ਉਮੀਦਵਾਰ ਨੂੰ ਲੋਕਾਂ ਨੂੰ ਜਿਹੜਾ ਦੁਬਾਰਾ ਬੁਲਾਉਣਾ ਚਾਹੀਦਾ?
ਦੇਖੋ ਜੀ, ਇਹ ਤਾਂ ਗੱਲ ਇਹ ਆ ਵੀ ਜਿੱਦਾਂ ਹੁਣ ਟੀਨੂ ਸਾਹਿਬ ਪਹਿਲਾਂ ਤਾਂ bsp ਦੇ ਵਿੱਚ ਸੀਗੇ, ਬੜੇ ਸਰਗਰਮ ਰਹੇ ਆ, ਕਾਂਸ਼ੀ ਰਾਮ ਦੇ ਬਹੁਤ ਨਜ਼ਦੀਕੀ ਰਹੇ ਆ, ਉਹਨਾਂ ਨਾਲ ਬੜਾ ਇਹਨਾਂ ਦਾ ਪਿਆਰ ਵੀ ਸੀ, ਕੰਮ ਵੀ ਬੜਾ ਨਹੀਂ ਉੱਥੇ bsp ਦੇ ਵਿੱਚ ਨਹੀਂ ਕੀਤਾ।
ਜੀ
ਪਰ ਜਿਸ ਬੰਦੇ ਨੂੰ ਕੁਰਸੀ ਦੀ ਭੁੱਖ ਹੋਵੇ, ਮੇਰਾ ਤਾਂ ਖਿਆਲ ਆ ਉਹ ਬੰਦਾ ਤਾਂ ਮੂੰਹ ਲਾਉਣ ਦੇ ਲਾਇਕ ਹੀ ਨਹੀਂ ਹੁੰਦਾ, ਕਿਉਂ ਕਦੀ ਕਿਸੇ 'ਚ ਅਕਾਲੀਆਂ ਚੱਲ ਗਿਆ, ਹੁਣ ਇਹ ਝਾੜੂ ਵਾਲਿਆਂ 'ਚ ਆ ਗਿਆ।
ਜੀ
ਇਹ ਇਹ ਤਾਂ ਸੱਤਾ ਦੇ ਭੁੱਖੇ ਆ, ਨਾ ਕਿ ਲੋਕਾਂ ਦੀ ਆਵਾਜ਼ ਉਠਾ ਸਕਦੇ ਤਾਂ ਨਾ ਇਹਨੇ ਉਠਾਉਣੀ ਆ। ਇਸ ਕਰਕੇ ਇਹਨਾਂ ਦਾ ਤਾਂ ਵੋਟਾਂ ਪਾਉਣ ਦਾ ਐਵੇਂ ਖਰਾਬ ਕਰਨੀ ਵਾਲੀ ਗੱਲ ਆ, ਨਾ ਇਹਨੇ ਜਿੱਤਣਾ ਤੇ ਨਾ ਇਹਨੂੰ ਵੋਟ ਪਾਉਣ ਦਾ ਫਾਇਦਾ।
ਉਧਰ ਭਾਜਪਾ ਦੀ ਗੱਲ ਕਰੀਏ ਤਾਂ ਸੁਸ਼ੀਲ ਕੁਮਾਰ ਰਿੰਕੂ ਹੋਣੀ ਜਿਹੜੇ ਆ, ਜਿਹੜੇ ਕਿ ਪਹਿਲਾਂ ਕਾਂਗਰਸ ਦੇ ਵਿੱਚੋਂ ਹਾਰ ਗਏ ਸਨ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਟੇਟ ਦੇ ਵਿੱਚ ਸਰਕਾਰ ਸੀ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੇ ਜਿਤਾ ਲਿਆ, ਕਿਉਂਕਿ ਬਾਨਵੇਂ ਐਮ ਐਲ ਏ, ਦੋ ਮੁੱਖ ਮੰਤਰੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਦਿਨ ਰਾਤ ਲੱਗੇ ਰਹੇ। ਇਸ ਵੇਲੇ ਉਹਨਾਂ ਦੀ ਜਿਹੜੀ ਕੀ ਸਥਿਤੀ ਮੰਨਦੇ ਹੋ ਤੁਸੀਂ?
ਦੇਖੋ ਜੀ, ਇਹ ਤਾਂ ਹੁਣ ਇਹ ਤਾਂ ਦੀਂਹਦਾ ਹੀ ਆ ਵੀ ਜਿਹੜਾ ਜਿਸ ਬੰਦੇ ਦਾ ਰਾਤ ਨੂੰ ਤਾਂ ਉਹ ਸੀਗਾ ਅਕਾਲੀਆਂ ਦੇ ਦੂਜਿਆਂ 'ਚ, ਹੁਣ ਝਾੜੂ ਵਾਲਿਆਂ 'ਚ, ਤੇ ਜਿੱਤ ਕੇ ਉਹ ਦੇਖੋ ਸਿਟਿੰਗ ਐਮਪੀ ਹੁੰਦਾ ਹੋਇਆ ਵੀ ਤੇ ਉਹਨੂੰ ਪਬਲਿਕ ਤੇ ਯਕੀਨ ਨਹੀਂ ਜਾਂ ਉਹਨੂੰ ਪਾਰਟੀ ਤੇ ਯਕੀਨ ਨਹੀਂ, ਜੇ ਜਿਹੜਾ ਭਾਜਪਾ ਜੁਆਇਨ ਕਰ ਲਈ ਉਹ ਉਹਨੂੰ ਇਹ ਤਾਂ ਉਹਨੂੰ ਆਪ ਨੂੰ ਪਤਾ ਹੋਊਗਾ ਵੀ ਕਿਉਂ ਕੀਤੀ ਹੈ ਜੁਆਇਨ, ਕਿ ਜਾਨ ਨੂੰ ਖਤਰਾ ਹੋਊਗਾ ਇੰਨੇ ਚਿਰ ਦੇ ਵਿੱਚ, ਉਹਦਾ ਕੀ ਯਕੀਨ ਹੁਣ ਸਵੇਰ ਨੂੰ ਵੀ ਕੋਈ ਹੋਰ ਪਾਰਟੀ ਜਾ ਸਕਦਾ।
ਜੀ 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 ਉਤੋਂ ਭਾਜਪਾ ਪਾਰਟੀ ਦਾ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਬਹੁਤ ਖਰਾਬ ਹੈ, ਖਾਸ ਕਰਕੇ ਕਿਸਾਨ ਅੰਦੋਲਨ ਦੇ ਚੱਲਦੇ ਹੋਏ ਵਿਰੋਧ ਵੀ ਕਾਫੀ ਝੱਲਣਾ ਪੈ ਰਿਹਾ ਉਹਨਾਂ ਨੂੰ। ਲੱਗਦਾ ਕੋਈ ਉਹਨਾਂ ਦਾ ਇਸ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਕਮਲ ਦਾ ਫੁੱਲ ਜਿਹੜਾ ਖਿਲ ਸਕਦਾ?
ਜੇ ਤਾਂ ਖਿਲਣਾ ਤਾਂ ਨਹੀਂ ਚਾਹੀਦਾ ਤੇ ਤਾਂ ਲੋਕਾਂ ਨੂੰ ਆਪ ਸੋਚਣਾ ਚਾਹੀਦਾ। ਕਿਸਾਨ ਤਾਂ ਮਜ਼ਦੂਰ ਉੱਥੇ ਇਹਦੀ ਪਹਿਲੀ ਗੱਲ ਤਾਂ ਇੱਥੋਂ ਬਾਰਡਰਾਂ ਤੋਂ ਨਹੀਂ ਲੰਘਣ ਦਿੱਤੇ, ਬੜੇ ਬੜੇ ਕਹਿ ਲਾਤੇ ਆ।
ਜੀ
ਹੁਣ ਵੀ ਕਿਸਾਨ ਮਜ਼ਦੂਰ ਜਿਹੜੇ ਆ ਉੱਥੇ ਧੁੱਪ ਛਾਂ ਆਪਣੀ ਝੱਲਦੇ ਆ, ਖਰੇ ਕਿੱਦਾਂ ਟਾਈਮ ਪਾਸ ਕਰਦੇ, ਕਿੱਦਾਂ ਨਹੀਂ ਸੁਣਨੀ ਰਹੀ ਸਰਕਾਰ ਉਹਨਾਂ ਦੀ ਕੋਈ ਵੀ ਗੱਲਬਾਤ।
ਜੀ
ਇਹਨਾਂ ਦਾ ਫੁੱਲ ਤਾਂ ਕੀ, ਇਹਦਾ ਇਹਦਾ ਸੱਤਿਆਨਾਸ਼ ਹੀ ਹੋਣਾ ਚਾਹੀਦਾ, ਇਹਦਾ ਖਤਮ ਹੀ ਹੋ ਜਾਣਾ ਚਾਹੀਦਾ ਇਸ ਪਾਰਟੀ ਨੂੰ। ਇਸ ਪਾਰਟੀ ਇਹ ਪਾਰਟੀ ਦਾ ਬਿਲਕੁਲ ਨਹੀਂ ਪੰਜਾਬ 'ਚ ਰਹਿਣੀ ਨਹੀਂ ਚਾਹੀਦੀ।
ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਜਿਹੜੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਉਹਨਾਂ ਨੇ ਮੁੱਖ ਮੰਤਰੀ ਲਾਇਆ ਸੀ ਦਲਿਤ ਕਾਰਡ ਖੇਡਣ ਲਈ, ਔਰ ਉਸ ਵੇਲੇ ਤਾਂ ਉਹਨਾਂ ਦੀ ਲੋਕਪ੍ਰਿਯਤਾ ਬਹੁਤ ਸੀਗੀ ਜਿਹੜੀ ਆ ਦੁਆਬੇ ਦੇ ਵਿੱਚ, ਪਰ ਇਹ ਹੌਲੀ ਹੌਲੀ ਜਦੋਂ ਦੋ ਸੀਟਾਂ ਹਾਰੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਲੋਕਪ੍ਰਿਯਤਾ ਜਿਹੜੀ ਖਤਮ ਹੋ ਗਈ ਆ। ਪਰ ਕਾਂਗਰਸ ਨੂੰ ਹਾਲੇ ਵੀ ਉਮੀਦ ਆ, ਉਹ ਸੋਚਦੇ ਆ ਕਿ ਪੰਜਾਬ ਦੇ ਜਿਹੜੇ ਐਸਸੀ ਜਿਹੜੇ ਆ ਦੁਆਬੇ ਦੇ ਖਾਸ ਕਰਕੇ ਉਹ ਚੰਨੀ ਦੇ ਨਾਲ ਆ। ਤੁਹਾਨੂੰ ਲੱਗਦਾ ਕਿ ਉਹਨਾਂ ਦੇ ਨਾਲ ਆ?
ਦੇਖੋ ਜੀ, ਚੰਨੀ ਦੇ ਨਾਲ ਤਾਂ ਇਸ ਕਰ ਰਹੇ, ਪਹਿਲੀ ਗੱਲ ਤਾਂ ਇਹ ਨਹੀਂ ਡੇਰੇ ਨੂੰ ਚੈੱਕ ਦਿੱਤਾ ਬੱਲਾਂ ਵਾਲਿਆਂ ਨੂੰ, ਉਹ ਚੈੱਕ ਨਹੀਂ ਪਾਸ ਨਹੀਂ ਹੋਇਆ।
ਜੀ
ਦੂਜੀ ਗੱਲ ਇਹ ਆ ਵੀ ਜ਼ਿਆਦੇ ਮੁੱਖ ਮੰਤਰੀ ਬਣੇ ਆ, ਸੁਨੀਲ ਜਾਖੜ ਨੇ ਇਹ ਗੱਲ ਕਹੀ ਸੀ ਜਿਹੜੀ ਪੈਰਾਂ ਦੀ ਜੁੱਤੀ ਸਿਰ ਤੇ ਨਹੀਂ ਰੱਖੀ।
ਜੀ
ਇਸ ਕਰਕੇ ਲੋਕਾਂ ਦਾ ਇਹ ਸਾਡੀ ਕਾਸਟ ਕਾਸਟ ਦਾ ਜਿਹੜੇ ਗਰੀਬ ਮਜ਼ਦੂਰ ਲੋਕ ਸਾਡੇ ਐਸੀ ਸਮਾਜ ਦਾ ਇਹਨੇ ਬਹੁਤ ਜ਼ਿਆਦਾ ਇਹਨੇ ਗੁਮਾਨ ਕੀਤਾ।
ਜੀ
ਇਸ ਕਰਕੇ ਲੋਕ ਇਹਨੂੰ ਨਹੀਂ ਮੂੰਹ ਲਾਉਣਗੇ, ਕਿਉਂਕਿ ਉਸੇ ਪਾਰਟੀ 'ਚ ਵੀ ਇਹ ਬਣਿਆ ਰਿਹਾ। ਕਿਉਂਕਿ ਜੇ ਕਹੀਏ ਜਾਖੜ ਜਾਖੜ ਨੂੰ ਕੱਢਿਆ ਤਾਂ ਨਹੀਂ ਗਿਆ, ਜਾਖੜ ਆਪ ਗਿਆ। ਇਸ ਕਰਕੇ ਇਹਦਾ ਸਾਡੀ ਲੋਕਾਂ ਦਾ ਵੀ ਗੁਮਾਨ ਨਹੀਂ ਕੀਤਾ।
ਤੁਸੀਂ ਲੰਬੇ ਸਮੇਂ ਤੋਂ ਬਹੁਜਨ ਸਮਾਜ ਪਾਰਟੀ ਨਾਲ ਜੁੜੇ ਹੋਏ ਹੋ, ਔਰ ਪੱਚੀ ਸਾਲ ਬਾਅਦ ਜਿਹੜਾ ਇੱਕ ਵਿਧਾਇਕ ਸਾਡਾ ਜਿਹੜਾ ਡਾਕਟਰ ਨਛੱਤਰ ਪਾਲ ਜਿਹੜਾ ਵਿਧਾਨ ਸਭਾ ਦੇ ਵਿੱਚ ਪਹੁੰਚੇ ਆ, ਔਰ ਕਿਹੋ ਜਿਹਾ ਮਹਿਸੂਸ ਕਰਦੇ ਹੋ ਜਦੋਂ ਸਾਡੇ ਮੁੱਦਿਆਂ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਚੱਕਦੇ ਆ?
ਦੇਖੋ ਜੀ, ਨਛੱਤਰਪਾਲ ਵਰਗੇ ਐਮ ਐਲ ਏ ਹੋਣ ਤਾਂ ਫਿਰ ਨਜ਼ਾਰੇ ਨੇ ਬਚਣ, ਕਿਉਂਕਿ ਇਹ ਜਿਹੜੀ ਐਸੀ ਸੀਟਾਂ ਬਾਬਾ ਸਾਹਿਬ ਨੇ ਸਾਨੂੰ ਲੈ ਕੇ ਦਿੱਤੀਆਂ ਸੀਗੀਆਂ, ਇਹ ਇਸੇ ਕਰਕੇ ਹੀ ਲੈ ਕੇ ਦਿੱਤੀਆਂ ਕਿ ਸਾਡੇ ਮੁੱਦੇ ਉੱਥੇ ਵਿਧਾਨ ਸਭਾ 'ਚ, ਲੋਕ ਸਭਾ ਦੇ ਵਿੱਚ ਹੀ ਚੱਕਣ। ਪਰ ਨਹੀਂ, ਇੱਕ ਲੋਤਾ ਹੀ ਸਾਡਾ ਇਹ ਨਛੱਤਰਪਾਲ ਹੀ ਆ ਜਿਹੜਾ ਕਿ ਉੱਥੇ ਸਾਡੇ ਮੁੱਦੇ ਚੱਕਦਾ ਵੀ ਆ ਤੇ ਸਾਡੇ ਮੂਹਰੇ ਰੱਖਦਾ ਵੀ ਆ। ਪਰ ਹੁਣ ਉਹ ਤਾਂ ਹੁਣ ਰੱਖ ਹੀ ਸਕਦਾ, ਸਰਕਾਰ ਉਹਨਾਂ ਦੀ ਆ, ਕੀ ਕਰ ਸਕਦੇ ਆ? ਸੰਘਰਸ਼ ਹੀ ਕਰ ਸਕਦੇ ਆ, ਹੋਰ ਕੁਛ ਨਹੀਂ ਕਰ ਸਕਦੇ।
ਆਮ ਆਦਮੀ ਪਾਰਟੀ ਜਿਹੜੀ ਬਦਲਾਅ ਬਦਲਾਅ ਕਰਕੇ ਜਿਹੜੀ ਆ ਪੰਜਾਬ ਦੇ ਵਿੱਚ ਸਰਕਾਰ ਬਣਾ ਗਈ ਆ, ਤੁਹਾਨੂੰ ਲੱਗਦਾ ਕੋਈ ਬਦਲਾਅ ਆਇਆ ਹੋਵੇ ਇੱਥੇ?
ਬਦਲਾਅ ਬੜਾ ਆਇਆ, ਡਾਂਗਾਂ ਬੜੀਆਂ ਲੋਕਾਂ ਦੇ ਪਈਆਂ, ਬੜਾ ਕੁਛ ਹੋਇਆ ਕਿ ਹਜ਼ਾਰ ਹਜ਼ਾਰ ਰੁਪਈਆ ਇਹ ਕਹਿੰਦੇ ਬੀਬੀਆਂ ਭੈਣਾਂ ਨੂੰ ਅਸੀਂ ਦੇ ਦੇਣਾ, ਉਹ ਵੀ ਪੈਸੇ ਸਾਰਿਆਂ ਦੇ ਬੜੇ ਖਾਤੇ 'ਚ ਆਏ। ਇਹ ਪੈਨਸ਼ਨ ਕਹਿੰਦੇ ਸੀਗੇ ਉਹ ਵਧਾਵਾਂਗੇ, ਉਹ ਵੀ ਤੁਹਾਡੇ ਸਾਹਮਣੇ ਹੀ ਆ ਕਿੰਨੀ ਕੁ ਵੱਧ ਗਈ ਆ। ਫਿਰ ਇਹ ਕਹਿੰਦੇ ਸੀ ਅਸੀਂ ਇਕਵੰਜਾ ਹਜ਼ਾਰ ਰੁਪਈਆ ਸ਼ਗਨ ਸਕੀਮ ਦੇਵਾਂਗੇ, ਉਹ ਵੀ ਕਿਸੇ ਨਹੀਂ ਆਈ। ਇਸ ਕਰਕੇ ਬਦਲਾਅ ਤਾਂ ਇਹਨੇ ਕੀਤਾ, ਕੀਤਾ ਜ਼ਰੂਰ ਆ, ਕੀਤਾ। ਸੜਕਾਂ ਤੇ ਲੋਕਾਂ ਦੇ ਡਾਂਗਾਂ ਮਾਰ ਮਾਰ ਕੇ ਪੱਗਾਂ ਲਾਹਤੀਆਂ ਗਰੀਬਾਂ ਦੀਆਂ, ਕੁੜੀਆਂ ਨੇ ਚੁੰਨੀਆਂ ਲਾਹਤੀਆਂ, ਬੜਾ ਕੁਛ ਨਹੀਂ ਕੀਤਾ, ਬੜਾ ਬਦਲਾਅ ਕੀਤਾ। ਸ਼ਾਬਾਸ਼ ਸ਼ੇਰੋ, ਇੱਕ ਵਾਰੀ ਇਕੱਠੇ ਹੋ ਕੇ ਹਮਲਾ ਮਾਰੋ। ਇਹੋ ਜਿਹੀ ਪਾਰਟੀ ਨੂੰ ਤਾਂ ਮੂੰਹ ਨਹੀਂ ਲਾਉਣਾ ਚਾਹੀਦਾ ਜਿਹੜੀ ਪਾਰਟੀ ਕਿ ਸਾਡੇ ਹੱਕਾਂ ਦੇ ਵਿੱਚ ਹੀ ਹੈ ਨਹੀਂ।
ਜੀ, ਔਰ ਗੱਲ ਕਰੀਏ ਕਰਜ਼ਾ ਹੁਣ ਤੱਕ ਸਭ ਤੋਂ ਵੱਧ ਇਸ ਪਾਰਟੀ ਨੇ ਚੜਾਇਆ ਜੀ।
ਇਹ ਛਿਹੱਤਰ ਸਾਲ ਹੋ ਗਿਆ ਮੁਲਕ ਆਜ਼ਾਦ ਹੋਏ ਨੂੰ, ਜਿੰਨਾ ਕਰਜ਼ਾ ਉਹਨੇ ਚਾੜਿਆ ਉਸ ਤੋਂ ਦੁੱਗਣਾ ਇਹਨੇ ਆਪ ਇਹਨੇ ਚਾੜ ਦਿੱਤਾ। ਥੋੜੇ ਜਿਹੇ ਟੈਕਸ ਜਿਹੜੇ ਕਿ ਇਹ ਗੱਲ ਕਹਿੰਦੇ ਸੀ ਬਦਲਾ ਲਿਆ, ਇਹ ਇਹ ਆਪ ਹੈਲੀਕਾਪਟਰਾਂ ਤੇ ਆਉਂਦੇ ਆ, ਆਪ ਇਹ ਜਹਾਜ਼ਾਂ 'ਚ ਆਉਂਦੇ ਆ, ਤੇ ਜਿਹੜੇ ਲੋਕ ਆ, ਪਬਲਿਕ ਆ ਜਿਹੜੀ, ਉਹ ਸਾਈਕਲਾਂ ਤੇ ਤੁਰੀ ਫਿਰਦੀ ਆ। ਹੁਣ ਇਹ ਆਪ ਤਾਂ ਗੱਡੀਆਂ 'ਚੋਂ ਨਹੀਂ ਉਤਰਦੇ। ਜਿਹੜੇ ਕਹਿੰਦੇ ਬੰਗਲੇ ਨਹੀਂ ਲਵਾਂਗੇ ਅਸੀਂ, ਕਾਰਾਂ ਨਹੀਂ ਲਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ, ਜਿਹੜੇ ਇਹਨਾਂ ਦੇ ਕੁਛ ਵੀ ਹੈ ਨਹੀਂ। ਇਹਦੀ ਮਾਤਾ ਜੀ ਆ, ਇਹ ਇਹਦੀ ਧਰਮ ਪਤਨੀ ਆ, ਇਹਦੀ ਭੈਣ ਜੀ ਆ, ਉਹ ਕਿਹੜੇ ਅਹੁਦਿਆਂ ਤੇ ਬੈਠੇ ਆ ਜਿਨ੍ਹਾਂ ਨੂੰ ਸਿਕਿਉਰਟੀਆਂ ਮਿਲ ਗਈਆਂ ਆ?
ਪੰਜਾਹ ਪੰਜਾਹ ਗਨਮੈਨ ਲੈ ਕੇ ਨਾਲ।
ਪੰਜਾਹ ਪੰਜਾਹ ਗਨਮੈਨ ਲੈ ਕੇ ਨਾਲ ਘੁੰਮਦੇ ਆ। ਕੀ ਗੱਲ, ਇਹ ਬਦਲਾਅ ਹੈ? ਇਹਨੂੰ ਬਦਲਾਅ, ਅਸੀਂ ਤਾਂ ਬਦਲਾਅ ਇਹਨੂੰ ਨਹੀਂ ਮੰਨਦੇ।
ਜਿਵੇਂ ਕਿ ਤੁਸੀਂ ਫਿਲੌਰ ਹਲਕੇ ਨੂੰ ਜਿਹੜਾ ਬਿਲੋਂਗ ਕਰਦੇ ਹੋ, ਵਿਧਾਨ ਸਭਾ ਹਲਕਾ ਫਿਲੌਰ, ਔਰ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਜਦੋਂ ਗੱਠਜੋੜ ਹੋਇਆ ਸੀ ਅਕਾਲੀ ਦਲ ਦੇ ਨਾਲ, ਤੇ ਬਹੁਤ ਸਾਰੇ ਜਿਹੜੇ ਫਿਲੌਰ ਦੀ ਸੀਟ ਦੇ ਜਿਹੜੇ ਆਪਣੇ ਲੀਡਰ ਸਨ, ਉਹ ਜਿਹੜੇ ਆ ਬਹੁਜਨ ਸਮਾਜ ਪਾਰਟੀ ਨੂੰ ਛੱਡ ਕੇ ਹੋਰ ਹੋਰ ਪਾਰਟੀਆਂ ਦਾ ਉਹਨਾਂ ਨੇ ਪੱਲਾ ਫੜਿਆ ਸੀ। ਉਸ ਵੇਲੇ ਨਾਰਾਜ਼ ਹੋ ਕੇ ਕਿ ਇਹ ਜਿਹੜੀ ਸੀਟ ਆ ਇਹ ਬਸਪਾ ਦੇ ਹਿੱਸੇ ਨਹੀਂ ਆਈ। ਉਹਦਾ ਥੋੜ੍ਹਾ ਬਹੁਤਾ ਨੁਕਸਾਨ ਵੀ ਬਹੁਜਨ ਸਮਾਜ ਪਾਰਟੀ ਨੂੰ ਝੱਲਣਾ ਪਿਆ ਸੀ ਉਸ ਵੇਲੇ। ਹੁਣ ਉਹ ਜਿਹੜੀ ਸਥਿਤੀ ਉੱਥੇ ਫਿਲੌਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਦੀ ਕੀ ਕਹਿੰਦੇ?
ਦੇਖੋ ਜੀ, ਇੱਕ ਦੋ ਲੀਡਰ ਨੇ ਛੱਡ ਕੇ ਬਾਕੀ ਸਾਰੇ ਵਾਪਸੀ ਆਪਣੇ ਘਰ ਆ ਗਏ, ਬੀਐਸਪੀ ਦੇ ਵਿੱਚ ਆ ਗਏ ਆ, ਆ ਚੁੱਕੇ। ਇਸ ਕਰਕੇ ਹੁਣ ਅੱਗੇ ਨਾਲੋਂ ਜਿਹੜੀ ਸਥਿਤੀ ਆ ਮਜ਼ਬੂਤ ਹੋ ਚੁੱਕੀ ਆ। ਇੱਥੋਂ ਅਸੀਂ ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚੋਂ ਇਸ ਇਹਨੂੰ ਅਸੀਂ ਜੇਤੂ ਕਰਕੇ ਭੇਜਾਂਗੇ।
ਇਸ Worldwide B S P Supporters ਮੰਚ ਤੋਂ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਸਾਰਿਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਬੀਐਸਪੀ ਦੀ ਸਪੋਰਟ ਕਰੋ, ਤਨ ਮਨ ਧਨ ਨਾਲ, ਪਿਆਰ ਨਾਲ, ਮੁਹੱਬਤ ਨਾਲ। ਜੇ ਕੋਈ ਰੁੱਸਿਆ ਵੀ ਆ ਉਹਨੂੰ ਵੀ ਮਨਾਓ, ਨਾ ਕਿ ਦੇਖੋ ਆਪਣੀ ਹੀ ਇੱਕ ਮਾਂ ਪਾਰਟੀ ਆ ਜਿਹੜੀ ਸਾਨੂੰ ਸਾਰੇ ਕੰਮਾਂ ਤੋਂ ਬਚਾ ਸਕਦੀ ਆ। ਨਹੀਂ ਤਾਂ ਸਾਨੂੰ ਸਾਰੀਆਂ ਬਾਕੀ ਪਾਰਟੀਆਂ ਦਾ ਤੁਸੀਂ ਦੇਖ ਲਈਆਂ ਨੇ, ਰਾਜ ਵੀ ਕੀਤਾ, ਸਭ ਕੁਝ ਕਰ ਵੀ ਰਹੇ ਆ। ਹੁਣ ਕੇਜਰੀਵਾਲ ਸਾਹਿਬ ਅੰਦਰ ਆ ਦਿੱਲੀ ਦੇ ਵਿੱਚ, ਇਹ ਕੀ ਕਰ ਰਿਹਾ? ਸਟੰਟ ਹੀ ਆ ਇਹਨਾਂ ਦਾ, ਕੀ ਪਤਾ ਕਿਉਂ ਅੰਦਰ ਆ ਉਹ। ਇਸ ਕਰਕੇ ਸਾਡੀ ਕੋਈ ਪਾਰਟੀ ਆ BSP ਆ, BSP ਜਿੰਦਾਬਾਦ ਹੈ ਔਰ ਰਹੂਗੀ। ਐਡਵੋਕੇਟ ਬਲਵਿੰਦਰ ਕੁਮਾਰ ਜਿੰਦਾਬਾਦ, ਜਿੰਦਾਬਾਦ ਹੈ। ਔਰ ਤੁਸੀਂ ਚਾਰ ਤਰੀਕ ਨੂੰ ਦੇਖੋ, ਪਹਿਲੀ ਨੂੰ ਵੋਟਾਂ ਆ, ਚਾਰ ਤਰੀਕ ਨੂੰ ਮੈਨੂੰ ਬੜੀ ਆਸ ਆ ਆਪਣੇ ਹਲਕੇ ਦੇ ਲੋਕਾਂ ਤੇ, ਕਿਉਂਕਿ ਇਹਨਾਂ ਨੂੰ ਇੱਕ ਇੱਕ ਵੋਟ ਪਾ ਕੇ ਇਹਨੂੰ ਜਿਤਾਉਣਗੇ ਔਰ ਐਮਪੀ ਬਣਾ ਕੇ ਲੋਕ ਸਭਾ 'ਚ ਭੇਜਣਗੇ।
ਔਰ ਇੱਥੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਤਰੀਕ ਨੂੰ ਬਹੁਜਨ ਸਮਾਜ ਪਾਰਟੀ ਜਿਹੜੀ ਹੈ ਰੈਲੀ ਨਵਾਂ ਸ਼ਹਿਰ ਵਿਖੇ ਹੋ ਰਹੀ ਹੈ ਔਰ ਬਸਪਾ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਜੀ ਉੱਥੇ ਪਹੁੰਚ ਰਹੇ ਨੇ। ਸੋ ਅਸੀਂ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਜਿਹੜੀ ਆ ਲੋਕਾਂ ਦੇ ਨਾਲ ਉੱਥੇ ਪਹੁੰਚੋ ਔਰ ਇਸ ਰੈਲੀ ਨੂੰ ਸਫਲ ਬਣਾਓ। ਜੈ ਭੀਮ, ਜੈ ਭਾਰਤ।
ਜੈ ਭਾਰਤ।